Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਸੁੱਕੇ ਮੇਥਿਆਂ ਦਾ ਅਚਾਰ। ਅੱਧੀ ਕੌਲੀ ਆਪਾਂ ਸੁੱਕੇ ਮੇਥਿਆਂ ਦੀ ਲਈ ਆ। ਮੇਥਿਆਂ ਨੂੰ ਆਪਾਂ ਭਿਉਂ ਦੇਵਾਂਗੇ 1 ਘੰਟੇ ਲਈ ਗਰਮ ਪਾਣੀ 'ਚ ਪਾ ਕੇ। ਮੇਥਿਆਂ ਦਾ ਅਚਾਰ ਬਹੁਤ ਟੇਸਟੀ ਬਣਦਾ। ਟੇਸਟੀ ਦੇ ਨਾਲ ਨਾਲ ਆਪਣੇ ਜੋੜਾਂ ਦਾ ਦਰਦ ਠੀਕ ਕਰਦਾ, ਆਪਣੇ ਕੋਲੇਸਟ੍ਰੋਲ ਘਟਾਉਂਦਾ, ਬੀਪੀ ਠੀਕ ਰੱਖਦਾ ਤੇ ਇਹਦੇ 'ਚ ਓਮੇਗਾ 3 ਹੁੰਦਾ। ਹੁਣ ਆਪਾਂ ਘੰਟੇ ਬਾਅਦ ਮੇਥੇ ਕੱਢ ਕੇ ਪਾਣੀ 'ਚੋਂ ਆਪਾਂ ਪੱਖੇ ਥੱਲੇ ਸੁਕਾ ਲਵਾਂਗੇ। ਉੱਪਰੋਂ ਆਪਾਂ ਢੱਕ ਦੇਵਾਂਗੇ। 1 ਘੰਟੇ ਬਾਅਦ ਮੇਥੇ ਆਪਾਂ ਪਾਣੀ 'ਚੋਂ ਕੱਢ ਕੇ ਸੁਕਾ ਲਏ। ਆਪਾਂ ਧੁੱਪੇ ਸੁਕਾ ਲਏ ਸੀਗੇ, ਆਪਾਂ ਪੱਖੇ ਦੀ ਹਵਾ 'ਚ ਵੀ ਸੁਕਾ ਸਕਦੇ ਹਾਂ। ਹੁਣ ਆਪਾਂ ਮੇਥਿਆਂ ਨੂੰ ਇਕੱਠੇ ਕਰਕੇ ਆਪਾਂ ਇੱਕ ਭਾਂਡੇ 'ਚ ਕੱਢ ਲਵਾਂਗੇ। ਮੇਥੇ ਆਪਣੇ ਸੁੱਕ ਗਏ। ਮੇਥਿਆਂ ਨੂੰ ਆਪਾਂ 1 ਘੰਟਾ ਧੁੱਪ ਲਵਾ ਲਈ ਸੀ। ਆਪਾਂ ਛਾਵੇਂ ਪੱਖੇ ਦੀ ਹਵਾ ਵੀ ਸੁਕਾ ਸਕਦੇ ਹਾਂ ਘੰਟਾ ਮੇਥਿਆਂ ਨੂੰ। ਹੁਣ ਆਪਾਂ ਮੇਥਿਆਂ ਦਾ ਅਚਾਰ ਬਣਾਵਾਂਗੇ। ਕੜਾਹੀ 'ਚ ਆਪਾਂ 2 ਕੜਛੀਆਂ ਪਹਿਲਾਂ ਤੇਲ ਦੀਆਂ ਸਰ੍ਹੋਂ ਦੀਆਂ ਪਾ ਲਾਂਗੇ। ਤੇਲ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਹਿੰਗ ਪਾ ਦੇਵਾਂਗੇ ਅੱਧਾ ਚਮਚਾ। ਹਿੰਗ ਬਹੁਤ ਵਧੀਆ ਮੇਥਿਆਂ ਦੇ ਅਚਾਰ 'ਚ ਆਪਾਂ ਦੇ ਪੇਟ ਲਈ ਬਹੁਤ ਵਧੀਆ। ਹੁਣ ਆਪਾਂ ਇਹਦੇ ਵਿੱਚ ਮੇਥੇ ਪਾ ਦੇਵਾਂਗੇ। ਪੌਣੀ ਕੌਲੀ ਆਪਾਂ ਇਹਦੇ ਵਿੱਚ ਸੌਂਫ ਦੀ ਪਾ ਦੇਵਾਂਗੇ। 2 ਮਿੰਟ ਆਪਾਂ ਬਣਾਵਾਂਗੇ ਮੇਥੇ ਤੇ ਸੌਂਫ ਨੂੰ ਤੇਲ 'ਚ। ਸੌਂਫ ਵੀ ਆਪਣੇ ਪੇਟ ਲਈ ਬਹੁਤ ਵਧੀਆ। ਆਪਾਂ ਜੇ ਪਾਉਣੀ ਚਾਹੋ, ਆਪਾਂ ਕਲੌਂਜੀ ਵੀ ਪਾ ਸਕਦੇ ਆ ਇਹਦੇ ਵਿੱਚ ਮੇਥਿਆਂ ਦੇ ਅਚਾਰ 'ਚ। 2 ਮਿੰਟ ਆਪਾਂ ਮੇਥਿਆਂ ਤੇ ਸੌਂਫ ਨੂੰ ਬਣਾਵਾਂਗੇ। 2 ਮਿੰਟ ਆਪਾਂ ਸੌਂਫ ਤੇ ਮੇਥੇ ਬਣਾ ਲਏ। ਹੁਣ ਆਪਾਂ ਇਹਦੇ ਵਿੱਚ 1 ਚਮਚਾ ਨਮਕ ਦਾ ਪਾ ਦਾਂਗੇ, ਅੱਧਾ ਚਮਚਾ ਆਪਾਂ ਹਲਦੀ ਦਾ ਪਾ ਦੇਵਾਂਗੇ, ਅੱਧਾ ਚਮਚਾ ਆਪਾਂ ਲਾਲ ਮਿਰਚ ਦਾ ਪਾ ਦੇਵਾਂਗੇ। ਮਿਕਸ ਕਰ ਲਵਾਂਗੇ ਆਪਾਂ।
ਲੂਣ ਮਿਰਚ ਆਪਾਂ ਮਿਕਸ ਕਰ ਲਿਆ ਅਚਾਰ 'ਚ। ਹੁਣ ਆਪਾਂ ਗੈਸ ਬੰਦ ਕਰ ਦਵਾਂਗੇ। ਮੇਥਿਆਂ ਦਾ ਅਚਾਰ ਆਪਣਾ ਬਣ ਕੇ ਤਿਆਰ ਆ। ਇਹ ਅਚਾਰ ਆਪਣਾ ਜੋੜਾਂ ਦਾ ਦਰਦ ਠੀਕ ਕਰਦਾ ਤੇ ਬੀਪੀ ਠੀਕ ਰੱਖਦਾ। ਆਪਾਂ ਇਹਨੂੰ ਰੋਟੀ ਨਾਲ, ਪਰੌਂਠੇ ਨਾਲ ਆਪਾਂ ਨੂੰ ਬਹੁਤ ਵਧੀਆ ਲੱਗਦਾ। ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮੇਰੇ ਚੈਨਲ ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।